ਸਲੂਕ ਦਇਆ ਕਰਣੰ ਦੁਖ ਹਰਣੰ।
ਇਹ ਭਾਈ ਸੰਤ ਮਹਾਤਮਾ ਦਾ ਸੁਭਾਅ ਹੈ, ਸਭ ਤੇ ਦਇਆ ਦ੍ਰਿਸ਼ਟੀ ਕਰਦੇ ਰਹਿੰਦੇ ਹੈ, ਸਭਨਾਂ ਦੇ ਦੁੱਖ ਜੰਮਣ ਮਰਨ ਦੇ ਹਰਦੇ ਰਹਿੰਦੇ, ਮੇਟਦੇ ਰਹਿੰਦੇ ਹਨ
ਉਚਰਣੰ ਨਾਮ Kirtan ਹੈ।
ਅਤੇ ਉਚਾਰਦੇ ਰਹਿੰਦੇ ਪਰਮੇਸ਼ਰ ਦੇ ਨਾਮ ਦਾ Kirtan ਜਸ ਉਚਾਰਦੇ ਰਹਿੰਦੇ ਹਨ।
ਦਇਆਲ ਪੁਰਖ ਭਗਵਾਨ ਹੈ।
ਉਹਨਾਂ ਤੇ ਭਗਵਾਨ ਪੁਰਖ ਦਿਆਲੂ ਹੈ ਪਰਮੇਸ਼ਰ।
ਨਾਨਕ ਲਿਪਤ ਨਾ ਮਾਇਆ।
ਉਹਨਾਂ ਸੰਤਾਂ ਭਗਤਾਂ ਨੂੰ ਮਾਇਆ ਨਹੀਂ ਲਪਾਇਮਾਨ ਕਰ ਸਕਦੀ, ਲਿਬੜਦੇ ਨਹੀਂ ਮਾਇਆ ਦੇ ਮੋਹ ਵਿੱਚ। ਇਹ ਇੱਕ ਕੰਮ ਕਰੇ, ਦਇਆ ਕਰਨੀ ਜਿਹੜੀ ਜੀਆਂ ਤੇ ਸਰੀਰ ਕਰਕੇ, ਅਤੇ ਦੁੱਖ ਉਹਦੇ ਮੇਟਣ ਦਾ ਉਪਾਅ ਕਰੇ, ਉਚਾਰਦਾ ਰਹੇ ਹਰੀ ਦੇ Kirtan ਨੂੰ। ਉਹਨਾਂ ਪੁਰਖਾਂ ਤੇ ਭਗਵਾਨ ਦਿਆਲੂ ਹੁੰਦਾ ਹੈ। ਨਾਨਕ ਲਿਪਤ ਮਾਇਆ, ਉਹਨਾਂ ਨੂੰ ਮਾਇਆ ਫਿਰ ਲਪਾਇਮਾਨ ਨਹੀਂ ਹੋ ਸਕਦੀ। ਵਿੱਚੇ ਮਾਇਆ ਦੇ ਉਦਾਸੀ ਕਰਦੇ ਨੇ, ਉਹ ਨਿਰਲੇਪ ਰਹਿੰਦੇ ਹਨ।
ਪਾਹੇ ਬਲੰਦੜੀ ਬੁਝ ਗਈ।
ਉਹਨਾਂ ਦੇ ਅੰਦਰੋਂ ਕਾਲ ਦੀ ਅੱਗ ਜਿਹੜੀ ਮੱਚਦੀ ਸੀ, ਮਾਇਆ ਦੀ ਤ੍ਰਿਸ਼ਨਾ ਦੀ ਅੱਗ ਜਿਹੜੀ ਮੱਚਦੀ ਸੀ, ਇਹ ਬੁਝ ਗਈ, ਨਿਵਰਤ ਹੋ ਗਈ ਨਾਮ ਜਲ ਕਰਕੇ।
ਰਖੰਦੜੂ ਪ੍ਰਭ ਆਪ।
ਰੱਖਿਆ ਕਰਨ ਵਾਲਾ ਹੋਇਆ ਆਪ ਵਾਹਿਗੁਰੂ ਉਹਨਾਂ ਪਿਆਰਿਆਂ ਦੀ।
ਜਿਨ ਉਪਾਈ ਮੇਦਨੀ।
ਹੇ ਭਾਈ, ਜਿਸ ਵਾਹਿਗੁਰੂ ਨੂੰ ਮੇਦਨੀ ਨਾਮ ਮੇਦੇ ਤੋਂ, ਮਧੂ ਕਹਿਣ ਦੇ ਮੇਦੇ ਤੋਂ ਬਣਨੇ ਕਰਕੇ ਮੇਦਨੀ ਸ੍ਰਿਸ਼ਟੀ ਦਾ ਅਰਥ ਸਮਝਣਾ, ਜਿਸ ਨੇ ਵਾਹਿਗੁਰੂ ਨੇ ਮੇਦਨੀ ਸ੍ਰਿਸ਼ਟੀ ਪੈਦਾ ਕੀਤੀ ਹੈ, ਉਸ ਵਾਹਿਗੁਰੂ ਦਾ ਜਾਪ ਕਰਨਾ ਚਾਹੀਦਾ।
ਨਾਨਕ ਸੋ ਪ੍ਰਭ ਜਾਪ।
ਸਤਿਗੁਰੂ ਸੱਚੇ ਪਾਤਸ਼ਾਹ ਫਰਮਾਉਂਦੇ ਹਨ।
ਪੌੜੀ ਜਾਂ ਪ੍ਰਭ ਭਏ ਦਇਆਲ।
ਮਹਾਰਾਜ ਹਜ਼ੂਰ ਫਰਮਾਉਂਦੇ, ਜਦੋਂ ਵਾਹਿਗੁਰੂ ਅੰਤਰਯਾਮੀ ਦਿਆਲੂ ਹੋਏ, ਉਹਨਾਂ ਗੁਰਮੁਖਾਂ ਨੂੰ ਮਾਇਆ ਨਹੀਂ ਚਿੰਬੜਦੀ, ਨਿਰਲੇਪ ਰਹਿੰਦੇ ਆ, ਮਾਇਆ ਅੰਦਰ ਕਰਨ ਉਦਾਸੀ।
ਨਾ ਵਿਆਪੈ ਮਾਇਆ। ਕੋਟ ਅਗਾ ਗਏ ਨਾਸ।
ਉਹਨਾਂ ਦੇ ਕਰੋੜਾਂ ਜਨਮਾਂ ਦੇ ਜਿਹੜੇ ਕਿਲੇ ਉਸਰੇ ਹੋਏ ਸੀ ਪਾਪਾਂ ਦੇ, ਉਹ ਵੀ ਨਾਸ ਹੋ ਗਏ।
ਹਰ ਇੱਕ ਧਿਆਇਆ।
ਇੱਕ ਅਕਾਲ ਪੁਰਖ ਹਰੀ ਨੂੰ ਜਿਨ੍ਹਾਂ ਨੇ ਇੱਕ ਚਿੱਤ ਹੋ ਕੇ ਧਿਆਉਣਾ ਕੀਤਾ ਹੈ, ਪੱਤਰੇ ਗਿਣਦਾ ਰਹਿੰਦਾ, ਮਹਾਰਾਜ ਦੇ ਖਿਆਲ ਰੱਖਿਆ ਕਰ।
ਨਿਰਮਲ ਭਏ ਸਰੀਰ।
ਉਹ ਨਿਰਮਲ ਉੱਜਲ ਹੋ ਗਏ ਸਰੀਰ ਉਹਨਾਂ ਦੇ ਮਨ ਬਾਣੀ ਸਰੀਰ ਕਰਕੇ, ਜਿਹੜੇ ਮਹਾਰਾਜ ਭਗਤਾਂ ਜਨਾਂ ਦੀ ਧੂੜ ਵਿੱਚ ਇਸ਼ਨਾਨ ਸਰਧਾ ਨਾਲ ਕੀਤਾ ਹੈ।
ਜਨ ਧੂੜੀ ਨਾਇਆ। ਮਨ ਤਨ ਭਏ ਸੰਤੋਖ।
ਮਨ ਤੇ ਤਨ ਦੇ ਅੰਦਰ ਉਹਨਾਂ ਦੇ ਸੰਤੋਖ ਸੰਤੁਸ਼ਟਤਾ ਹੋ ਗਈ ਹੈ, ਜਿਨ੍ਹਾਂ ਨੂੰ ਪੂਰਨ ਵਿਆਪਕ ਵਾਹਿਗੁਰੂ ਨੂੰ ਪਾ ਲਿਆ ਹੈ।
ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ।
ਉਹ ਆਪਣੇ ਪਰਿਵਾਰ ਇਸਤਰੀ ਤੋਂ ਵਧੇ ਦੇ ਸਮੇਤ ਸਾਰੇ ਲੋਕ ਉਹਨਾਂ ਦੇ ਸੰਗਤ ਕਰਨ ਵਾਲੇ ਤਰ ਗਏ।
ਕੁਲ ਸਬਾਇਆ।
ਆਪਦੀਆਂ ਕੁਲਾਂ ਜਿਹੜੀਆਂ ਬੇਗਤ ਹੋਈਆਂ ਸੀ ਉਹਨਾਂ ਵੀ ਸਵਾਇਆ, ਸਾਰੀਆਂ ਕੁਲਾਂ ਨੂੰ ਵੀ ਤਾਰ ਲਿਆ, ਦੈਵੀ ਕੁਲ ਨੂੰ ਵੀ ਵਿਚਾਰ ਲਿਆ ਹੈ, ਅਤੇ ਇਸਤਰੀ ਤੋਂ ਵਧੇ ਹੋਏ ਪਰਿਵਾਰ ਆਦਿਕ ਤੇ ਹੋਰ ਲੋਕ ਸੰਗਤ ਕਰਨ ਵਾਲੇ ਵੀ ਸਭ ਉਹਦੇ ਤੇ ਮੁਕਤ ਹੋ ਗਏ।